ਮੇਰਾ ਨਾਮ ਭਾਈ ਸਿਮਰਨ ਜੀ ਜੀ ਕਿਤੇ ਰਹਿੰਦੇ ਹੋ ਭਾਈ ਮਨਸੇ ਗੱਲਬਾਤ ਕੀ ਸੀ ਗੱਲਬਾਤ ਭਾਈ ਮੈਂ ਨਾ ਕੱਲ ਮੇਲਾ ਸੀ ਆਪਣੇ ਭਾਈ ਮਨਸਾਬ ਗੁਰਦਾਰੇ ਗੁਰਦਾਰੇ ਮੇਲਾ ਸੀ ਤੇ ਮੈਂ ਰਾਤ ਨੂੰ ਨਾ ਲੰਗਰ ਹਾਲ ਦੇ ਵਿੱਚ ਨਾ ਉੱਥੇ ਮੈਂ ਬੈਠਾ ਲੰਗਰ ਖਾਣ ਵਾਸਤੇ ਤੇ ਉਹ ਬਾ ਇੱਕ ਸੇਵਾਦਾਰ ਹੀ ਉਹਨਾਂ ਦਾ ਸਿਰਫ ਸਾਡਾ ਗਵਰ ਨਹੀਂ ਕੀਤਾ ਤਾਂ ਮੈਨੂੰ ਨਾ ਗਾਲ ਕੱਢ ਕੇ ਕਹਿੰਦਾ ਵੀ ਕੀ ਗੱਲ ਤੇਰੇ ਕੋ ਸਿਰ ਨਹੀਂ ਟਕੇ ਜਾਂਦਾ ਮੈਂ ਕਿਹਾ ਵੀਰ ਜੀ ਇਹ ਮੁੱਢੀ ਗੱਲ ਤੁਸੀਂ ਪਿਆਰ ਨਾਲ ਵੀ ਕਹਿ ਸਕਦੇ ਜੀ ਬਸ ਇੰਨੀ ਗੱਲ ਹੋਈ ਆ ਉਨੇ ਮਲਪੀ ਬਾਡੀ ਥੱਲੇ ਰੱਖ ਕੇ ਨਾ ਮੇਰੇ ਤੇ ਹਮਲਾ ਕਰਤਾ ਉਹਨੇ ਠੀਕ ਆ ਫਿਰ ਚਲੋ ਲੋਕਾਂ ਨੇ ਛਡਾ ਦਿੱਤਾ ਫਿਰ ਥੋੜਾ ਜਿਹਾ ਮੈਂ ਅੱਗੇ ਗਿਆ ਮਲਪੀ ਆਪਣਾ ਮੇਰੇ ਇੱਥੇ ਇਹਨੇ ਕੜੇ ਮਾਰੇ ਪਹਿਲਾਂ ਸਿਰ ਤੇ ਠੀਕ ਆ ਉਹ ਮੈਂ ਪਾਣੀ ਥੱਲੇ ਕਰਕੇ ਨਾ ਮੈਂ ਸਾਫ਼ ਕਰਨ ਗਿਆ ਉਹਨੇ ਜਦ ਨੂੰ ਮਗਰੋਂ ਫੇਰ ਆ ਗਿਆ ਫਿਰ ਇਹਨੇ ਲਾਗੇ ਨਾ ਡੰਡੇ ਉਹ ਡੰਡਾ ਲੈ ਕੇ ਨਾ ਉਹ ਮਾਰੇ ਇਹਨੇ ਫਿਰ ਉਸ ਤੋਂ ਬਾਅਦ ਇਹ ਮਲਪੀ ਇਹਦੇ ਨਾਲ ਇੱਕ ਇਹਦੇ ਇੱਕ ਸਾਥੀ ਉੱਗ ਆ ਗਿਆ ਉਹਨੇ ਕਿਰਪਾਨਾਂ ਨਾਲ ਮੇਰੇ ਤੇ ਮੂੰਹ ਤੇ ਵਾਰ ਕਰਨ ਲੱਗਾ ਪਰ ਮੈਂ ਭਵਾ ਅੱਗੇ ਕਰਤੀਆਂ ਨੇ ਤੁੰਨੇ ਮਾਰ ਦੇਣਾ ਹੈ ਉਹਨੇ ਹਾਂਜੀ ਤੁਸੀਂ ਕਿੰਨੇ ਜਾਨੀ ਮੈਂ ਤਾਂ ਕੱਲਾਂ ਹੀ ਆ ਪਾਜੀ ਮੈਂ ਭਨੇਵੀ ਮੇਰੀ ਭਨੇਵੀ ਹੀ ਨਾਲ ਤੇ ਤੇ ਇੱਕ ਮੇਰੇ ਮਮਾ ਬੈਠੇ ਸੀ ਮਗਰਲੇ ਪਾਸੇ ਹਾਂਜੀ ਉਹਨਾਂ ਦੇ ਨਾਲ ਉਹ ਕਿੰਨੇ ਜਾਨੀ ਸੀ ਉਹ ਪਾਜੀ ਸੇਵਾ ਕਰਦਾ ਪਿਆ ਸੀ ਉਹਦੇ ਨਾਲ ਇੱਕ ਮੁੰਡਾ ਜਿਹਨੇ ਤਰਪ ਕਰਪਾਣ ਮਾਰੀ ਹੈ ਨਾ ਉਹ ਆਇਆ ਸੀ ਉਹਦਾ ਨਹੀਂ ਪਤਾ ਵੀ ਉਹਦਾ ਪਤਾ ਨਹੀਂ ਲੱਗਾ ਮੈਨੂੰ ਕਿਧਰੋਂ ਆਇਆ ਉਹ ਨਿਹੰਗ ਸਿੰਘ ਹਾਂਜੀ ਜੀ ਹਾਂਜੀ ਹਾਂਜੀ ਲੰਗਰ ਹਾਲ ਦੇ ਵਿੱਚ ਤੇ ਕਿਸੇ ਨੇ ਬੁਲਾਇਆ ਨਹੀਂ ਨਹੀਂ ਪਾਜੀ ਉਸ ਤੋਂ ਬਾਅਦ ਤਾਂ ਮੈਂ ਕਿਤੇ ਨਹੀਂ ਰਸਤਾ ਪਣ ਉਸ ਤੋਂ ਬਾਅਦ ਭਾਜੀ ਮੈਂ ਤੇ ਇਦਾਂ ਮਿਲ ਵੀ ਆ ਗਿਆ ਹਾਂ ਠੀਕ ਆ ਤੇ ਉਹ ਭਾਜੀ ਭਾਜੀ ਹੁਣਾਂ ਨੂੰ ਮੈਂ ਫੋਨ ਕੀਤਾ ਮੇਰੀ ਭਨੇਵੀ ਨੇ ਉਹ ਲੈ ਗਿਆ ਇਹ ਮੈਂ ਮੰਗ ਸਰਕਾਰ ਤੋਂ ਆ ਵੀ ਆ ਜੀ ਜੋ ਵੀ ਅੱਭੀ ਜੈ ਜੈ ਜੀ ਹੋਵੇ ਸਾਰਾ ਕੁਝ ਮੇਰਾ ਨਾਮ ਘਰ ਸਾਂਗਿਆ ਜੀ ਆਪਾਂ ਭਾਈ ਮੈਂ ਲੱਗ ਗਿਆ ਕੀ ਗੱਲਬਾਤ ਕੀ ਹੋਈ ਗੱਲਬਾਤ ਭਾਜੀ ਮੈਨੂੰ ਵੀ ਇੰਨਾ ਕੋਈ ਪਤਾ ਨਹੀਂ ਹੈਗਾ ਇਹ ਕਹਿੰਦਾ ਵੀ ਮੇਰੇ ਸੱਤੇ ਤੇ ਹਨੇਗਾ ਰਮਾਲ ਨੇਗਾ ਬੇਟਾ ਨੇ ਮੇਰਾ ਹੈਗਾ ਸਾਲਾ ਹੈਗਾ ਐ ਅੱਛਾ ਇਸਦੀ ਗੱਲ ਗੱਲਬਾਤ ਹੋਈ ਜੇ ਕਿ ਇਹ ਕਹਿੰਦਾ ਵੀ ਮੇਰੇ ਸੱਤੇ ਰਮਾਲ ਨੇ ਉਹਨੇ ਮੈਨੂੰ ਗਾਲ ਕੱਢੀ ਆਵੇਂ ਰਮਾਲ ਲਾਲਾ ਤੇ ਬਸ ਉਹਨੂੰ ਮੈਂ ਕਿਹਾ ਵੀ ਪਿਆਰ ਨਾਲ ਬੋਲ ਵੀਰਾ ਸਾਰਾ ਮਾਮਲਾ ਕਿ ਸੀ ਕਿੱਥੇ ਗਿਆ ਸੀ ਤੁਸੀਂ ਗੱਲਬਾਤ ਇਹ ਭਾਈ ਮਾਨ ਸਾਹਿਬ ਗੁਰਦੁਆਰੇ ਮੱਥਾ ਟੇਕਣ ਗਿਆ ਸੀ ਹਾਂਜੀ ਤੇ ਉਸ ਤੋਂ ਬਾਅਦ ਹੀ ਕਦੇ ਉੱਥੇ ਝਗੜਾ ਹੋਇਆ ਵਾ ਤੇ ਮੈਂ ਤੇ ਘਰੇ ਹੀ ਆਪਨੇ ਤੇ ਮੈਨੂੰ ਫੋਨ ਗਿਆ ਵਾ ਤੇ ਬਾਅਦ ਉਸੇ ਵੇਲੇ ਮੁੰਡੇ ਨੂੰ ਮੈਂ ਚੁੱਕਿਆ ਵਾ ਪਹਿਲਾਂ ਮੈਂ ਗਿਆ ਇੱਥੇ ਆਪਣਾ ਗੁਰਮদাস ਹਸਪੀਟਲ ਉਹਨਾਂ ਮੈਨੂੰ ਜਵਾਬ ਦੇਤਾ ਉਹ ਕਹਿੰਦੇ ਬੱਲੇ ਲੈ ਜਾਓ ਬੱਲੇ ਵਾਲਿਆਂ ਕੋਲ ਵੀ ਇਹ ਨਾ ਸਟੇਮੈਂਟ ਹੈ ਨਹੀਂ ਗਾਇ ਤੇ ਉਹਨਾਂ ਨੇ ਮੈਨੂੰ ਜਵਾਬ ਦੇਤਾ ਵਾ ਤੇ ਬਾਅਦ ਚ ਮੈਂ ਇਥੇ ਫਲਸ ਦੇ ਵਿੱਚ ਲੈ ਗਿਆ ਵਾ ਹਾਂਜੀ ਕਿਹੜੀ ਗੱਲ ਤੋਂ ਝਗੜਾ ਕਿਹੜੀ ਗੱਲ ਤੋਂ ਝਗੜਾ ਇਹੋ ਹੀ ਮਾਲ ਬੰਨਣ ਤੋਂ ਹੀ ਹੋਇਆ ਵਾ ਅੱਛਾ ਜੀ ਹਾਂ ਮੇਰੇ ਹਿਸਾਬ ਨਾਲ ਜਾਂ ਉਹਨੇ ਗਾਲ ਕਢੀ ਆ ਗਾਲ ਤੋਂ ਝਗੜਾ ਹੋਇਆ ਵਾ ਇਹ ਲੱਗਦੀ ਕੋਰਟ ਦੇ ਅੰਦਰ ਬਿਨਰ ਮਾਰ ਤੋਂ ਗਿਆ ਸੀ ਇਹ ਹੁਣ ਮੈਨੂੰ ਇੰਨਾ ਨਹੀਂ ਪਤਾ ਹੈਗਾ ਭਾਜੀ ਬਿਨਰ ਮਾਰ ਤੋਂ ਗਿਆ ਸੀ ਕਿ ਕਿਤਰਾ ਗਿਆ ਸੀ ਪਰ ਓਕੇ ਇਹ ਦਾਦਾ ਮੁੰਡਾ ਦਾਦਾ ਕਿ ਮੈਨੂੰ ਉਹਨੇ ਕਿਹਾ ਵੀ ਰਮਾਲ ਬੰਨ ਲਾ ਸਤੇ ਤੇ ਮੈਂ ਕਿਹਾ ਵੀ ਰੋਲੀ ਬੋਲਣ ਕੋਈ ਨਹੀਂ ਮੈਂ ਰਮਾਲ ਬੰਨ ਲੈਣਾ ਬਸ ਇੰਨੀ ਗੱਲ ਹੋਈ ਹੈ। ਬਾਕੀ ਕੋਈ ਜ਼ਿਆਦਾ ਗੱਲ ਦਾ ਮੈਨੂੰ ਪਤਾ ਨਹੀਂ। ਗੁਰਦੁਆਰੇ ਦੇ ਅੰਦਰ ਲੜਾਈ ਹੋਈ ਹੈ ਗੁਰਦੁਆਰੇ ਬਾਹਰ। ਗੁਰਦੁਆਰੇ ਦੇ ਅੰਦਰ ਹੀ ਹੋਈ ਹੈ। ਲੰਗਰ ਹਾਲ ਦੇ ਵਿੱਚ ਕੋਈ ਨਹੀਂ ਪਹੁੰਚਿਆ। ਕੋਈ ਨਹੀਂ ਪਹੁੰਚਿਆ। ਕਿੰਨੇ ਜਾਣੇ ਸੀ? ਉਹ ਦਾਦੇ 4-5 ਜਾਣੇ ਹੋ ਗਏ। ਪਤਾ ਲੱਗਿਆ ਉਹਨਾਂ ਦਾ ਕੋਈ ਨਹੀਂ। ਨਹੀਂ ਇੰਨਾ ਨਹੀਂ ਪਤਾ ਲੱਗਾ ਲੈ। ਇੱਕ ਨਿਹੰਗ ਬੰਨ ਤੁਸੀਂ ਇਹ ਇੱਕ ਨਿਹੰਗ ਹੀ ਕਹਿੰਦੇ ਬਾਕੀ 4 ਜਾਣੇ ਮੌਨੇ ਹਨ। ਹੁਣ ਕੰਪਲੀਟ ਕੀਤੀ ਹੈ। ਹਾਂਜੀ ਬਹੁਤ ਸਿਕਨ ਲੇੜ ਵਿੱਚ ਆ ਮੌਕੇ ਤੇ ਹਾਂਜੀ ਰਾਤੀ ਆਈ ਹੈ ਬੋਲਦਾ ਬਿਆਣ ਬੁੰ ਲੈ ਗਈ ਬੰਦੇ ਦੇ ਸਾਰੇ ਕਿੰਨੀ ਕਸਟ ਲੱਗੀ ਸੀ 60 ਭਾਜੀ ਬਹੁਤ ਜ਼ਿਆਦਾ ਲੱਗੇ ਆ ਦੋਵੇਂ ਬਾਹਾਂ ਜਿਹੜੀਆਂ ਬਿਲਕੁਲ ਹੀ ਫ੍ਰੈਕਚਰ ਹੋ ਗਈਆਂ ਵਾ ਉਹਨਾਂ ਕਾ ਸਰਜਰੀ ਕਰਨੀ ਪੈਣੀ ਦੋਵੇਂ ਬਾਹਾਂ ਦੇ ਸਾਡੇ ਕੋਲ 3 ਲੱਖ ਰੁਪਇਆ ਮੰਗਿਆ ਇਹਨਾਂ ਨੇ ਠੀਕ ਕੰਮ ਕੀ ਕਰਦਾ ਮੁੰਡਾ ਮੁੰਡਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਇੱਕ ਵਾਰਾ ਨਹੀਂ ਇੱਕ ਵਾਰਾ ਵਾ ਦੀ ਮੰਗੀ ਕਰਦੋ ਮੰਗ ਇਹੀ ਕਰਦਾ ਵੀਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਮੈਂ ਖੁਦ ਗਰੀਬ ਆਦਮੀ ਆ ਮੈਂ ਕਿੱਥੋਂ ਪੈਸੇ ਲਾਵਾਂ ਠੀਕ ਹੈ ਨਾ ਤੇ ਕਿਵੇਂ ਗੁਰਦਰ ਜੀ ਤੁਸੀਂ ਦੱਸਿਆ ਵੀ ਲੜਾਈ ਅੰਦਰ ਹੋਈ ਤਾਂ ਸਰਪੰਚ ਤੇ ਕਮੇਟੀ ਦਾ ਕੋਈ ਇੰਤਜ਼ਾਮ ਨਹੀਂ ਸੀ ਵੀ ਕੱਲ ਕੋਈ ਝਗੜਾ ਹੁੰਦਾ ਏ ਇਹ ਹੁਣ ਮੈਨੂੰ ਇਹਨਾਂ ਦੇ ਪਤਾ ਨਹੀਂ ਜੇ ਭਾਈ ਕਿਉਂਕਿ ਮੌਕੇ ਤੇ ਮੈਂ ਹੈਗਾ ਨਹੀਂ ਠੀਕ ਹੈ ਨਾ ਬਾਕੀ ਮੈਂ ਇਹੋ ਕਹਿੰਦਾ ਵੀਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿਉਂਕਿ ਮਾਪਿਓ ਇਹਦਾ ਵੇਖੋ ਜਾ ਕੇ ਕੀ ਹਾਲ ਮਾਪਿਓ ਦੇ ਮਾਦੇ ਵੀ ਧੱਕਾ ਮਾਰਿਆ ਰਾਤੀ ਉਹਨਾਂ ਨੇ ਤੇ ਮਾਂ ਨੂੰ ਮਿਲੋਣ ਖੜਿਆ ਮਾਂ ਦੇ ਚੁੰਡੇ ਤੇ ਵੀ ਛੱਟ ਲੱਗੇ ਆ ਮੈਂ ਜੀ ਸੁਖਿੰਦਰ ਸਿੰਘ ਐਜੇ ਮੈਨੇਜਰ ਗੁਰਦੁਆਰਾ ਖੂ ਭਾਈਮਨ ਸਾਹਿਬ ਕੀ ਗਲਬਤ ਕੀ ਵਿਰਾਤ ਕੱਲ ਅਹੀਂ ਤਾਂ ਇਥੇ ਪ੍ਰਬੰਧਕ ਸਾਡਾ ਇਥੇ ਕੰਮ ਚਲਾ ਰਿਹਾ ਸੀਗਾ ਅਹੀਂ ਤਾਂ ਗੁਰਦੁਆਰਾ ਸਾਹਿਬ ਹੀ ਕਿਹਾ ਲੰਗਰ ਹਾਲ ਦੇ ਵਿੱਚ ਦੋਨੇ ਹੀ ਸਜੰਜਨਾਂ ਦੀ ਲੜਾਈ ਹੋਈ ਆ ਉਹ ਹੈ ਬਾਰੋਂ ਸੀਗੇ ਇੱਕ ਨਿਹੰਗ ਸਿੰਘ ਸੀਗਾ ਇੱਕ ਦੂਸਰਾ ਮੁੰਡਾ ਸੀ ਜੋ ਉਸ ਵੇਲੇ ਪਛਾਦਾ ਚੱਕਣ ਲੱਗਾ ਸੀ ਪਰ ਉਹਦੇ ਸਿਰ ਤੇ ਰਮਾਲ ਨਹੀਂ ਸੀ ਜਿਸ ਤੋਂ ਇਹ ਗਲਬਤੀ ਔਰ ਤੁ ਤੁ ਮੈਂ ਮੈਂ ਤੋਂ ਹੁੰਦੇ ਹੁੰਦੇ ਇਹ ਆਪਸੀ ਝਗੜ ਪਏ ਨੇ ਸੋ ਹੈਜ਼ ਬਹੁਤ ਮਾੜੀ ਗੱਲ ਆ ਬੱਚਾ ਇਹਨੂੰ ਸੱਟ ਲੱਗੀ ਆ ਕਿਸੇ ਦਾ ਵੀ ਬੱਚਾ ਹੋਵੇ ਹੈ ਤਾਂ ਗਲਤ ਆ ਉਸ ਤਰ੍ਹਾਂ ਪ੍ਰੇਮ ਨਾਲ ਸਮਝਾਇਆ ਜਾ ਸਕਦਾ ਹੈ ਪਰ ਉਸ ਪ੍ਰਾਣੀ ਦੀ ਗਲਤੀ ਆ ਜਿਸ ਨੇ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਸੀਂ ਫਰਿਆਦ ਕਰਦੇ ਹਾਂ ਕਿ ਸਤਗੁਰੂ ਪਾਤਸ਼ਾਹ ਨੂੰ ਲੰਬੀ ਆਜੂ ਬਚ ਕੇ ਸੋ ਇਹੋ ਜੇ ਕੰਮ ਗੁਰਦੁਆਰੇ ਤੇ ਨਹੀਂ ਹੋਣੇ ਚਾਹੀਦੇ ਪ੍ਰੇਮ ਪਿਆਰ ਦਾ ਕੰਮ ਹੋਣਾ ਚਾਹੀਦਾ ਹੈ ਇਸ ਗੱਲ ਦੀ ਸਾਨੂੰ ਖੇਦ ਹੈ ਔਰ ਅਗਾ ਤੋਂ ਇਸ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹੋਏ ਹੋਰ ਵੀ ਅੱਛੇ ਪ੍ਰਬੰਧ ਕਰਾਂਗੇ ਇਸ ਤੋਂ ਪਹਿਨੋ ਇਹੋ ਜੀ ਕਦੀ ਵੀ ਕੋਈ ਗੱਲ ਨਹੀਂ ਹੋਈ ਜਿਸ ਦੇ ਹਿਸਾਬ ਨਾਲ ਸਰ ਨੇ ਅੱਗੇ ਵੱਲੋਂ ਹਮਲਾ ਕੀਤਾ ਗਿਆ ਕਿ ਉਹਦੀ ਸਖਤ ਸ਼ਬਦ ਨਖੇਦੀ ਬਿਲਕੁਲ ਜੀ ਬਿਲਕੁਲ ਸਖਸਰਨ ਨਖੇਦੀ ਵੀ ਕਰਦੇ ਆਂ ਔਰ ਇਸ ਚੀਜ਼ ਨਾਲ ਕੌਮ ਦੀ ਬਦਨਾਮੀ ਹੁੰਦੀ ਹੈ ਅਸੀਂ ਚਾਹੁੰਦੇ ਆਂ ਕਿ ਐਸੇ ਬਾਣੇ ਦੇ ਵਿੱਚ ਇਸ ਤਰ੍ਹਾਂ ਦਾ ਰੂਪ ਨਾ ਧਾਰਿਆ ਕੀਤਾ ਜਾਵੇ ਕਿ ਕਿਸੇ ਦੀ ਜਾਨ ਚਲੀ ਜਾਵੇ ਮੌਕੇ ਤੇ ਪੁਲਿਸ ਆਈ ਹੈ ਮੌਕੇ ਤੇ ਪੁਲਸਤ ਨਹੀਂ ਆਈ ਹਾਂ ਸਾਡੇ ਸਗੋਂ ਸੇਵਾਦਾਰਾਂ ਨੇ ਉਹਨੂੰ ਮਤਲਬ ਕਿ ਰੋਕਿਆ ਔਰ ਉਤੋਂ ਛਡਾਇਆ ਔਰ ਛਡਾਉਣ ਤੋਂ ਬਾਅਦ ਉਹ ਨਿਯੰਗ ਸਿੰਘ ਨਾਲ ਕੁੱਟ ਮਾਰ ਵੀ ਹੋਈ ਹੈ ਜਿੱਤੋਂ ਉਹ ਆਪਣਾ ਪਲਾਸ਼ ਛੜਾ ਕੇ ਭਜਣ ਦੀ ਕੋਸ਼ਿਸ਼ ਕਰਕੇ ਸਫਲ ਹੋ ਗਿਆ